ਵੀਡੀਓ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਸਾਦਿਕ ਨੇੜੇ ਬਣੇ ਆਦੇਸ਼ ਇੰਸਟੀਚਿਊਟ ਆਫ ਹਾਇਰ ਸਟੱਡੀ ਕੈਂਪਸ ਕਾਲਜ ਦੇ ਬੰਦ ਹੋਣ ਦੀਆਂ ਲਗਾਤਾਰ ਫੈਲ ਰਹੀਆਂ ਅਫਵਾਹਾਂ ਤੋਂ ਲੋਕ ਗੁਰੇਜ਼ ਕਰਨ ਅਤੇ ਕਾਲਜ ਦੇ ਵਿੱਚ ਚੱਲ ਰਹੇ ਕੋਰਸਾਂ, ਐਡਮਿਸ਼ਨ ਅਤੇ ਹੋਰ ਜਾਣਕਾਰੀ ਦਿੰਦਿਆਂ ਕਾਲਜ ਦੇ ਪ੍ਰਿੰਸੀਪਲ ਰਜਨੀਸ਼ ਨਰੂਲਾ ਅਤੇ ਐਡਮਿਸ਼ਨ ਡਾਇਰੈਕਟਰ ਜਾਸਿਫ ਰਾਜਾ ਨੇ ਕੀ ਕਿਹਾ, ਤੁਸੀਂ ਵੀ ਦੇਖੋ ਸਾਦਿਕ ਤੋਂ ਸਾਡੀ ਖਾਸ ਰਿਪੋਰਟ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਆਦੇਸ਼ ਕਾਲਜ ਦੀਆਂ ਜਿਹੜੀਆਂ ਅਫਵਾਹਾਂ ਚੱਲ ਰਹੀਆਂ ਬੰਦ ਦੀਆਂ?
ਇਹ ਨਿਰੀ ਕੋਰੀ ਅਫਵਾਹ ਹੈ ਕਿ ਆਦੇਸ਼ ਕਾਲਜ ਬੰਦ ਹੋ ਗਿਆ, ਹੋ ਰਿਹਾ। ਆਦੇਸ਼ ਕਾਲਜ ਜਿਹੜਾ ਵਾ ਪਿਛਲੇ 1995 ਤੋਂ ਸਟਾਰਟ ਹੋਇਆ ਤੇ ਅੱਜ ਤੱਕ ਬੜੀ ਵਧੀਆ ਤਰੀਕੇ ਨਾਲ ਚੱਲ ਰਿਹਾ ਵਾ। ਤੇ ਆਦੇਸ਼ ਕਾਲਜ ਦੇ ਵਿੱਚ ਅਸੀਂ ਇਹ ਇੱਕ ਪਾਇਨੀਅਰ ਕਾਲਜ ਹੈ ਜਿਹਦਾ ਨਾਮ ਹੈ ਪੂਰੇ ਨਾ ਕੇਵਲ ਪੰਜਾਬ ਦੇ ਵਿੱਚ ਬਲਕਿ ਬਾਹਰ ਵੀ। ਸਾਡੇ ਆਪਣੇ ਬਹੁਤ ਸਾਰੇ ਇੰਜੀਨੀਅਰਿੰਗ, ਡਿਪਲੋਮਾ ਤੇ ਮੈਡੀਕਲ ਕਾਲਜਿਸ ਵੀ ਹੈ। ਤੇ ਇਸ ਵਕਤ ਸਾਡੀਆਂ ਐਡਮਿਸ਼ਨਾਂ ਜਿਹੜੀਆਂ ਚੱਲ ਰਹੀਆਂ ਵਾ ਤੇ ਮੇਨਲੀ ਸਾਡੀਆਂ ਕੁਝ ਸੀਟਾਂ ਜਿਹੜੀਆਂ ਅਵੇਲੇਬਲ ਹੈਗੀਆਂ ਮੈਂ ਪੈਰਾਮੈਡੀਕਲ ਕੋਰਸਿਸ ਦੇ ਅੰਦਰ BSc RIT, BSc OTT ਤੇ BSc MLT, ਇਹ ਤਿੰਨੋਂ ਦੇ ਵਿੱਚ ਕੁਝ ਸੀਟਾਂ ਜਿਹੜੀਆਂ ਵੇਕੈਂਟ ਨੇ। ਤੇ ਮੈਂ ਆਪਣੇ ਸ਼ਹਿਰ ਦੇ ਵਾਸੀਆਂ ਦੇ ਨੂੰ ਕਹਾਂਗਾ ਕਿ ਵੀ ਆਪਣੀ ਜਿਹੜੇ ਬੱਚਿਆਂ ਨੇ ਮੈਡੀਕਲ ਤੋਂ ਕੀਤਾ ਹੋਇਆ, ਉਹ ਆ ਕੇ ਸਾਡੇ ਕੋਲ ਐਡਮਿਸ਼ਨ ਲੈਣ। ਸਾਡਾ ਜਿਹੜਾ ਵਾ ਕੈਂਪਸ ਤੁਸੀਂ ਦੇਖੋ, ਲਸ਼ ਗ੍ਰੀਨ ਕੈਂਪਸ ਹੈ ਤੇ ਬਹੁਤ ਵੱਡਾ ਕੈਂਪਸ ਹੈ। ਇਸ ਕਾਲਜ ਦੇ ਵਿੱਚ ਸਾਡੇ ਤੁਹਾਨੂੰ ਜਿੰਨੇ ਵੀ ਸਾਡੇ ਸਟਾਫ ਮੈਂਬਰ ਹੈ, ਉਹ ਬਹੁਤ ਐਕਸਪੀਰੀਅੰਸ ਸਟਾਫ ਮੈਂਬਰ ਮਿਲੇਗਾ। ਤੇ ਅੱਗੇ ਆਪਣੀ ਮੱਲਾਂ ਮਾਰਨ ਲਈ ਇਸ ਕਾਲਜ ਦੇ ਵਿੱਚ ਤੁਸੀਂ ਐਡਮਿਸ਼ਨ ਲਓ ਤੇ ਜ਼ਰੂਰ ਔਰ ਇਸ ਸਾਲ ਸਾਡਾ ਹੱਥ ਵਟਾਓ ਸਾਡੀ ਸਫਲਤਾ ਦੇ ਵਿੱਚ।
ਇਸ ਤੋਂ ਇਲਾਵਾ ਹੋਰ ਕਿਹੜੀਆਂ ਕਿਹੜੀਆਂ ਐਡਮਿਸ਼ਨਾਂ ਜਿਹੜੀਆਂ ਚੱਲ ਰਹੀਆਂ ਜੀ?
ਸਾਡੇ ਕੋਲ ਜਿਹੜੀ ਹੈ ਬਹੁਤ ਸਾਰੇ ਕੋਰਸਿਸ ਚੱਲ ਰਹੇ ਨੇ। ਇੰਜੀਨੀਅਰਿੰਗ ਦੇ ਕੋਰਸਿਸ ਹੈਗੇ ਨੇ, ਪਲੱਸ ਇੰਜੀਨੀਅਰਿੰਗ ਦੇ ਵਿੱਚ ਜਿਵੇਂ ਕੰਪਿਊਟਰ ਹੈਗੀ ਹੈ, ਮਕੈਨੀਕਲ ਹੈਗੀ ਹੈ, ਇਲੈਕਟ੍ਰੀਕਲ ਹੈਗੀ ਹੈ ਔਰ ਸਿਵਲ ਇੰਜੀਨੀਅਰਿੰਗ ਹੈ। ਨਾਲ ਹੀ ਨਾਲ BCA ਔਰ BCom ਦੇ ਵਿੱਚ ਵੀ ਸਾਡੇ ਕੋਲ ਐਡਮਿਸ਼ਨ ਹੈ, ਜੋ ਕਿ ਟ੍ਰੈਡੀਸ਼ਨਲ ਕੋਰਸਿਸ ਹੈ, ਤੇ BA ਦੀ ਵੀ ਐਡਮਿਸ਼ਨਾਂ ਚੱਲਦੀਆਂ ਪਈਆਂ ਨੇ।
SC BC ਬੱਚਿਆਂ ਦੇ ਲਈ ਕੀ
ਸਾਡੇ ਕੋਲ ਸਕਾਲਰਸ਼ਿਪ, SC ਵਾਸਤੇ ਅਸੀਂ ਸਪੈਸ਼ਲ ਸਕਾਲਰਸ਼ਿਪ ਵੀ ਰੱਖੀ ਹੋਈ ਹੈ। 15,000 ਰੁਪਈਆ ਸਾਲ ਦੀ ਇਹਦੀ ਫੀਸ ਹੈ ਤੇ ਪਲੱਸ ਇਹ ਹੈ ਕਿ ਵੀ ਸਕਾਲਰਸ਼ਿਪ ਜਦੋਂ ਆਉਂਦੀ ਹੈ, ਸਾਰੀ ਦੀ ਸਾਰੀ ਫੀਸ ਅਸੀਂ ਬੱਚੇ ਨੂੰ ਵਾਪਸ ਦਿੰਦੇ ਹਾਂ। ਪਲੱਸ ਇਸ ਤੋਂ ਇਲਾਵਾ ਵੀ ਮਤਲਬ 100% ਸਕਾਲਰਸ਼ਿਪ ਹੈ। ਪਲੱਸ ਦੂਸਰੀ ਚੀਜ਼ ਇਹਦੇ ਵਿੱਚ ਇਹ ਵੀ ਚੀਜ਼ ਹੈਗੀ ਹੈ ਕਿ ਵੀ ਜਿਹੜੇ ਵੀ ਬੱਚੇ ਐਡਮਿਸ਼ਨ ਲੈਂਦੇ ਨੇ ਹੋਰ, ਜਿਨ੍ਹਾਂ ਦੇ ਕੋਈ ਪੇਰੈਂਟਸ ਲੈਸ ਹੈ ਜਾਂ ਫਾਦਰ ਲੈਸ ਹੈ, ਅਸੀਂ ਉਹਨਾਂ ਦੇ ਲਈ ਵੀ ਬਹੁਤ ਸਾਰੀਆਂ ਸਕੀਮਾਂ ਰੱਖੀਆਂ ਵਾ ਜਿਹਦੇ ਵਿੱਚ ਉਹਨਾਂ ਨੂੰ ਸਕਾਲਰਸ਼ਿਪ ਮਿਲਦੀ ਹੈ।
Thank you. ਤੇ ਆ ਰਿਹਾ ਹੈ।
एक्चुअली मैं पहले आपका बहुत धन्यवाद करता हूँ, आपने इस कॉलेज में विज़िट किया हुआ है। तो जैसे आपने देखा कि कितना बड़ा कैंपस है ये और हर कोई कोर्सेज़ यहाँ पे अवेलेबल है, जैसे कि इंजीनियरिंग हो गया और फ्रॉम लास्ट 2 ईयर हमने पैरामेडिकल साइंस भी स्टार्ट किया इधर। तो जैसे एज ए कश्मीरी मैं बात करूँ तो यहाँ पे लोगों को भी अवेयरनेस कम है कि शायद कॉलेज बंद हो चुका है या कुछ। इतना बड़ा कैंपस बंद नहीं होता है और इस इतना बड़ा कैंपस है, आपने खुद देखा है कि यहाँ पे इंजीनियरिंग कोर्सेज भी होता है और भी बहुत सारे कोर्सेज होते हैं यहाँ पे। तो उसके रिलेटेड हमने यहाँ पे स्कॉलरशिप अनाउंस की है। जैसे हमारे टॉप मैनेजमेंट है, जैसे चेयरमैन डॉक्टर सेकुन सर है फ्रॉम सादिक और MD sir जर्मन जी सर और डॉक्टर अरोरा डायरेक्टर सर हमारे कैंपस के। तो यहाँ पे बहुत सारी फैसिलिटीज़ है यहाँ पे कॉलेज में और हर कोई लैब इक्विप्ड है, हर कोई सामान है सर यहाँ पे। और मुझे लग रहा है कि यहाँ पे जो ख़ास बात इस लोकल, मैं सबसे पहले बात करूँगा लोकल की। हमारे लोकल यहाँ पे कुछ बच्चे पंजाब से जो बाहर जाना चाहते हैं, जा रहे हैं या अभी उन्होंने तो मना कर दिया, लेकिन ये सबसे हमारी जो वीकनेस है पंजाब की, वो बाहर जाने की है, क्योंकि हमारा अभी बच्चा मैच्योर नहीं होता है और वो बाहर फॉरेन कंट्रीज़ में जाता है, तो वहाँ पे उनको बहुत सारी प्रॉब्लम्स फेस करनी पड़ती है। तो जब अगर यहाँ पे बच्चा कोई भी कोर्स यहाँ से कर ले, डिग्री कर ले, तो वहाँ पे वो बच्चा कभी फेलियर हो ही नहीं सकता, क्योंकि वो मैच्योरिटी यहाँ पे हमारे इंडिया देश ऐसा है जो कि सेकुलर कंट्री है, हर कोई तहज़ीब यहाँ पे मिलती है। तो ये करने के बाद मुझे मेरे हिसाब से बच्चों को पूरे, मैं पेरेंट्स से भी रिक्वेस्ट करता हूँ कि वो बच्चे को अपनी पहले इधर ग्रेजुएशन कंप्लीट करवाए, चाहे किसी भी कोर्स में, चाहे किसी भी कॉलेज में। लेकिन मैं पेरेंट्स से हैंड फोल्डेड रिक्वेस्ट करता हूँ कि वो वहाँ पहले बच्चे यहाँ पे डिग्री करवाए, फिर उसके बाद वो बाहर जाने की कोशिश करे, ताकि पहले हमारा बच्चा मैच्योर होता नहीं है, उसके बाद ही वो पहले ही चला जाता है, तो वहाँ पे उनको बहुत सारी प्रॉब्लम्स फेस करनी पड़ती है। जैसे हमारे सर ने, हमारे यहाँ पर प्रिंसिपल सर है न्यूरोला सर, पहले ही इंफॉर्मेशन दी है कॉलेज के बारे में, स्कॉलरशिप के बारे में। तो मैं ये कहना चाहता हूँ कि इससे बढ़िया कैंपस पूरे हमारे इधर लोकल एरिया में कोई है नहीं इससे बड़ा। तो यहाँ पे हर कोई कोर्स अवेलेबल है सर, और यहाँ पे जो हमारे लैब्स वगैरह है वो सबसे बहुत ऑक्यूपाइड है, बहुत सारे लैब्स है यहाँ पे हमारे। और हमारे रिक्वेस्ट करते हैं लोगों को, वो यहाँ पे कॉलेज में विज़िट करे, एडमिशन ले। और जैसे सर ने बोला कि 100% स्कॉलरशिप दे रहे हैं फॉर एससी स्टूडेंट्स, और जनरल के लिए भी हमने जो हमारे टॉप मैनेजमेंट है उनको 50% स्कॉलरशिप प्रोवाइड करवा देते हैं सर। और मैं सभी से रिक्वेस्ट करता हूँ वो एक बार कॉलेज विज़िट करें, फिर उसके बाद ही वो डिसाइड करें कि what to do next.
Thank you.
Thank you, sir.